ਦਾ ਗਹਿ ਗੱਡਵਾ ਧੰਨਵਾਦ। ਧਰਮੇ ਹਰਿਆਊ ਨੇ ਕਹਿੰਦੇ ਜਦੋਂ ਗਾਣਾ ਲਿਖਿਆ ਰਾਜਵੀਰ ਜਵੰਦਾ ਨੇ, ਬੇਸ਼ੱਕ ਉਹ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ, ਪਰ ਉਹ ਤੇਰਾ ਗਾਣਾ ਬਾ ਕਮਾਲ ਆ ਤੇ ਚੌਵੀ ਚੌਵੀ ਘੰਟੇ ਦਾ ਕਿੱਥੇ ਲੱਗਦਾ ਤੇਰਾ ਨਾਕਾ ਵੇ ਪੁਲਸੀਆ, ਚੌਵੀ ਚੌਵੀ ਘੰਟੇ ਦਾ ਕਿੱਥੇ ਲੱਗਦਾ ਤੇਰਾ ਨਾਕਾ ਵੇ ਪੁਲਸੀਆ। ਜੱਗੀਆਂ ਨਾਲ ਕਹਿੰਦੇ ਗੁਰਪ੍ਰੀਤ ਜਿੱਦਾਂ ਦੇ ਦਾਅ ਪੇਚ ਗਰਾਊਂਡਾਂ ਦੇ ਵਿੱਚ, ਉਹਨਾਂ ਦੇ ਕਾਪੀ ਪੈਨ ਨਾਲ ਵੀ ਚਲਾ ਲੈਂਦਾ ਗਾ, ਵਧੀਆ ਗਾਣੇ ਵੀ ਲਿਖਦਾ। ਇਹ ਵੀ ਜੱਗੀ ਨਾਲ ਤੇਰੀ ਆੜੀ ਚੁੱਪ ਚੁੱਪ ਕਲਾਕਾਰਾਂ ਨਾਲ ਦੋ ਚਾਰ ਗਾਣੇ ਰਿਕਾਰਡ ਕਰਾ, ਫਿਰ ਗੱਲ ਹੋਰ ਵਾਹਿਗੁਰੂ ਦੀ ਮਿਹਰ ਹੋ ਜਾਂਦੀ ਆ। ਸਾਹਮਣੇ ਇਸ ਵੇਲੇ ਰੇਡ ਰੇਡ ਪੈ ਗਈ, ਫੜਿਆ ਗੁੱਟ ਤੇ ਵੱਜ ਗਈ ਕੈਂਚੀ, ਪਰ ਪੁਆਇੰਟ ਪੁਆਇੰਟ ਕਹਿੰਦੇ ਨੌਜਵਾਨ ਗੱਭਰੂ ਧਾਰੀ ਦਾ। ਝੂਠ ਜੱਟੀ ਗੋਪੀ ਨੇ ਜਲਾਲ ਦੇ ਰੁਪਿੰਦਰ ਨੂੰ ਜੈਤੋ ਦੇ ਵਿੱਚ ਗੱਲ ਕਹੀ ਤੇ ਰੁਪਿੰਦਰ ਜਲਾਲ ਨੇ ਕਹਿੰਦੇ ਉਹ ਸਾਰੇ ਖਿਡਾਰੀਆਂ ਨੂੰ ਆਖਿਆ, ਗੋਪੀ ਧੂੜ ਜੱਟੀਆ ਕਹਿੰਦਾ ਵੀ ਹਰ ਖਿਡਾਰੀ ਕੋਲ ਇੱਕ ਦਾਅ ਇੱਕ ਲਗਾ ਆਪਣਾ ਹੋਣਾ ਬਹੁਤ ਜ਼ਰੂਰੀ ਆ, ਜਿਸ ਦਾਅ ਕਰਕੇ ਲਗਾ ਕਰਕੇ ਤੁਹਾਡੀ ਲੋਕਾਂ ਦੇ ਵਿੱਚ ਪਹਿਚਾਣ ਬਣ ਜਾਵੇ।
ਆ ਉਹਨੀ ਕੋਲੇ ਚਲਾਊ ਇਹ।
ਲਓ ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ ਨੇ ਕਹਿੰਦੇ ਲਾ ਕੇ ਸਿਰੇ ਦਾ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ ਜੀ, ਅਗਲੇ ਮੈਚ ਦੀਆਂ ਟੀਮਾਂ ਵੀ ਜਲਦੀ ਦੇ ਨਾਲ ਆ ਬਾਈ ਦੇ ਨਾਂ ਤੇ ਤਾੜੀ ਵੀ ਜ਼ਰੂਰ ਮਾਰੋ।
ਮਗਲਾ ਪ੍ਰਧਾਨ ਆ ਗਿਆ ਯਾਰ, ਮਗਲਾ ਪ੍ਰਧਾਨ ਆ ਗਿਆ।
ਔਰ ਕਹਿੰਦੇ ਸਰੀਰ ਬਾਈ ਦਾ ਪ੍ਰਦਰਸ਼ਨ ਸਰੀਰ ਆ, ਜ਼ਰੂਰ ਇਹਦਾ ਬਾਈ ਦਾ ਹੌਸਲਾ ਵਧਾਇਓ।
ਇੱਕ ਟੀਮ ਜਿਹੜੀ ਪਹੁੰਚ ਗਈ ਹੈ ਤੇ ਦੂਜੀ ਟੀਮ ਨੂੰ ਬੇਨਤੀ ਹੈ, ਕਿਉਂਕਿ ਮੈਚ ਦਾ ਥੋੜਾ ਸਮਾਂ ਬਾਕੀ ਹੈ, ਦੋਨੋਂ ਟੀਮਾਂ ਰੈਡੀ ਚਾਹੀਦੀਆਂ ਅਗਲੇ ਮੈਚ ਦੀਆਂ ਦੋਨੋਂ ਟੀਮਾਂ।
ਲੈ ਬਈ ਪਾਉ ਓ।
ਜਾਣ ਵੀ ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਵੀ, ਜਿਹੜੇ ਪਾਣੀਆਂ 'ਚ ਲਾਉਂਦੇ ਲੋਕੀ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਨੇ।
ਹਾਂ ਬਚਿੱਤਰ, ਠੀਕ ਹੈ, ਤੂੰ ਕਿੱਥੇ ਆ?
ਸਿਰ ਕੱਢਵੇਂ ਰਿਕਾਰਡ
ਹੈਂ,
ਔਰ ਪੈਦਾ ਕੀਤੇ ਹੋਏ ਨੇ, ਸਿਰ ਕੱਢ ਦੇ ਰਿਕਾਰਡ ਪੈਦਾ ਕੀਤੇ ਹੋਏ ਨੇ।
ਸਮਝ ਨਹੀਂ ਆਉਂਦੀ ਕੀ ਕਹਿਣਾ, ਕਰੀ ਗੱਲ ਓਏ,
ਉਧਰੋਂ ਇਸ ਵੇਲੇ ਨਵੀਂ ਪੈਂਦੀ ਹੋਈ ਕਬੱਡੀ, ਪਰ ਕਦੇ ਰਿਕਾਰਡ ਏਦਾਂ ਨਹੀਂ ਬਣਦੇ। ਔਰ ਰਿਕਾਰਡ ਬਣਾਉਣ
ਉਹ ਗੱਲ ਕਰ ਲੈ।
ਅੱਛਾ।
ਵਾਸਤੇ ਰਿਕਾਰਡ ਬਣਾਉਣ ਵਾਸਤੇ ਮਿਹਨਤ ਕਰਨੀ ਪੈਂਦੀ ਹੈ।
ਹਾਂ, ਹੁਣ ਦੱਸ।
ਤੇ ਰਿਕਾਰਡ ਬਣਾਉਣ ਵਾਸਤੇ ਮਿਹਨਤ ਕਰਨੀ ਪੈਂਦੀ ਹੈ, ਪਰ ਰਿਕਾਰਡ ਬਣਦੇ ਵੀ ਕਹਿੰਦੇ ਭੰਨਣ ਦੀ ਖਾਤਰ ਹੈ। ਜੇ ਕੋਈ ਰਿਕਾਰਡ ਬਣਾਉਂਦਾ ਤੇ ਅਗਲਾ ਕਹਿੰਦਾ ਬਹੁਤ ਰਿਕਾਰਡ ਤੋੜਦਾ, ਉਹਨੂੰ ਦੁੱਗਣੀ ਮਿਹਨਤ ਕਰਨੀ ਪੈਂਦੀ ਹੈ।
ਖੜ ਜਾ, ਮੜ ਜਾ, ਟੀਮ ਦੇਖ ਲਈ ਅਸੀਂ ਕਿਹੜੀ ਕਿਹੜੀ ਆ ਗਈ, ਫਿਰ ਆਉਨੇ ਆ।
ਰਿਕਾਰਡ ਬਣਦੇ ਵੀ ਮੇਰੇ ਵੀਰੋ ਤੋੜਨ ਦੀ ਖਾਤਰ, ਭੰਨਣ ਦੀ ਖਾਤਰ ਖਾਸ ਮਿਹਨਤ ਕਰਨੀ ਪੈਂਦੀ।
ਦੋ ਪੰਜ ਤਿੰਨ ਚਾਰ ਮਿੰਟ ਚੱਲ।
ਲਓ ਸਾਹਮਣੇ ਇਸ ਵੇਲੇ ਪਾਈ ਹੋਈ ਰੇਡ, ਫੜਿਆ ਗੁੱਟ, ਵੱਜੀ ਕੈਂਚੀ। ਆਓ ਦੇਖ ਲਓ, ਲੱਗਿਆ ਪਿਆ ਜ਼ੋਰ। ਤੀਹ ਸੈਕਿੰਡ ਦਾ ਸਮਾਂ, ਨਾਭੇ ਦੀ ਖੇਡ ਗਰਾਊਂਡ ਹੈ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਨਿੱਜੀ ਨਿੱਜੀ ਧੁੱਪ। ਔਰ ਕਹਿੰਦੇ ਅੱਜ ਦੇ ਕੱਪ ਦਾ ਤੀਜਾ ਮੈਚ ਖੇਡਿਆ ਜਾ ਰਿਹਾ। ਨਾਭੇ ਵਾਲੇ, ਇਦਾਂ ਦੇ ਜੱਫੇ ਤੇ ਤਾੜੀ ਬਣਦੀ ਹੈ, ਤਾੜੀ ਬਣਦੀ ਹੈ।
ਵਾਹ, ਮੈਦਾਨ ਦੇ ਵਿੱਚ ਕਹਿੰਦੇ ਬੱਲਾ ਮੱਲੇ ਕੇ ਵਾਲਾ ਮੈਂ ਵੀ ਤੇਵਿੰਦਰ, ਉਹ ਜੱਫਾ ਇੱਧਰਲੇ ਪਾਸੇ ਲੱਗਿਆ, ਬਠਿੰਡੇ ਵਾਲਿਆਂ ਨੇ ਲਾਇਆ ਹੈ। ਜੇ ਤੁਸੀਂ ਲਾਓਗੇ ਨਾ ਤਾਂ ਫਿਰ ਪਿੰਦਰ ਹੋਰਾਂ ਨੂੰ, ਕੈਦ ਹੋਰਾਂ ਨੂੰ ਖੁਸ਼ੀ ਫਿਰ ਮਿਲਣੀ ਹੈ, ਪ੍ਰੇਮ ਝੰਡੇਰ ਹੋਰਾਂ ਨੂੰ, ਮਨਜੀਤ ਹੋਰਾਂ ਨੂੰ ਉਹ ਨਜ਼ਾਰਾ ਆ ਜਾਣਾ ਹੈ। ਜੇ ਜੱਫਾ ਤੁਸੀਂ ਧੱਬ ਲਾ ਦਿੱਤਾ। ਆਓ ਸਾਹਮਣੇ ਮੈਦਾਨ ਦੇ ਵਿੱਚ ਇਹ ਚੱਲੂਆ ਔਰ ਰੱਬਾ ਫੇਰ ਵਾਲਾ ਜਲੂਆ ਕਹਿੰਦੇ ਜ਼ਿਲ੍ਹਾ ਫਰੀਦਾਬਾਦ ਵਾਲਾ ਇਸ ਲਈ ਕੋਸ਼ਿਸ਼ ਕਰਦਾ ਸੀ, ਪਰ ਕਹਿੰਦੇ ਦੁੱਲਾ ਇਸ ਵੇਲੇ ਆਪਣੀ ਟੀਮ ਦੇ ਵਾਸਤੇ ਅੰਕ ਦਾ ਵਾਧਾ ਕਰ ਗਏ। ਲਓ, ਅਗਲੀ ਕਬੱਡੀ ਪਾਉਣ ਦੇ ਲਈ ਭਲਵਾਨ ਮੈਦਾਨ ਦੇ ਵਿੱਚ ਫੇਰ ਬਿਲਕੁਲ ਤਿਆਰ ਹੈ। ਇੱਧਰ ਸੋਨੂ ਵਰਗੇ, ਜਗਦੀਪ ਵਰਗੇ, ਗਿਆਨੀ ਵਰਗੇ, ਹਰਪ੍ਰੀਤ ਵਰਗੇ ਚਾਰ ਜਾਫੀ ਆਓ ਚਾਰੇ ਬਿਲਕੁਲ ਤਿਆਰ ਨੇ। ਉਧਰੋਂ ਸਾਡੇ ਜੱਸੀ ਸੋਹਣਿਆ ਵਾਲਾ, ਇਹਨਾਂ ਦੀ ਸਮੁੱਚੀ ਟੀਮ, ਲਾਡੀ ਖਹਿਰਾ ਵਾਲੀ ਹੋਈ, ਇਹਨਾਂ ਦੇ ਯਾਰ ਯਾਰ ਵੱਡੀ ਗਿਣਤੀ ਦੇ ਵਿੱਚ ਪੁੱਜੇ ਹੈ।
ਵੀਰੇ ਕਮੈਂਟ ਲਾਈਕ ਕਰੋ।
ਜਿੱਥੇ ਸਟਾਰ ਕਬੱਡੀ ਵਾਲੇ ਪੁੱਜੇ ਆ, ਉੱਥੇ ਕਹਿੰਦੇ ਸਟਾਰ ਕਲਾਕਾਰਾਂ ਨੇ ਵੀ ਪੁੱਜਣਾ ਹੈ।
ਨਾਭੇ ਦੀਆਂ ਖੇਡਾਂ ਨੇ ਵੀਰੇ ਇਹ।
ਪਰ ਇੱਧਰਲੇ ਪਾਸੇ ਪੈਂਦੀ ਕਬੱਡੀ ਦੇ ਉੱਤੇ ਉਹ ਗੱਲ ਵੱਖਰੀ, ਗੱਲ ਵੱਖਰੀ, ਇੱਕ ਪਾਸੇ ਬਿੱਲਾ ਤੇ ਦੂਸਰੇ ਪਾਸੇ
ਕਿਆ ਬਾਤ ਨਾਭੇ ਵਾਲਿਓ!
ਕਿਸੇ ਤਰੀਕੇ ਜਾਣਿਆ ਜਾਂਦਾ ਹੈ।
ਹੈਲੋ। ਹੈਲੋ।
ਸਾਡੇ ਵਿਚਕਾਰ ਡਾਕਟਰ ਸਿੰਦਰਪਾਲ ਪੁਰੀ।